ਖਬਰ ਤੁਹਾਨੂੰ ਚਮਕੌਰ ਸਾਹਿਬ ਦੀ ਦਿਖਾ ਰਹੇ ਹਾਂ। ਚਮਕੌਰ ਸਾਹਿਬ ਦੇ MLA ਡਾਕਟਰ ਚਰਨਜੀਤ ਚੰਨੀ ਦੀ ਗੱਡੀ ਦਾ ਭਿਆਨਕ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਕੀ ਦੱਸ ਦਿੰਦੇ ਆ ਕਿ ਡਾਕਟਰ ਚਰਨਜੀਤ ਚੰਨੀ ਆਪਣੀ ਗੱਡੀ ਸਵਾਰ ਹੋ ਕੇ ਬੇਲਾ ਰੋਡ ਤੋਂ ਚਮਕੌਰ ਸਾਹਿਬ ਵੱਲ ਆ ਰਿਹਾ ਸੀ, ਤਾਂ ਜਦੋਂ ਸਰਹੰਦ ਨਹਿਰ ਦੇ ਨਜ਼ਦੀਕ ਪਹੁੰਚਿਆ ਤਾਂ ਮੇਨ ਹਾਈਵੇ ਦੇ ਉੱਤੇ ਗੱਡੀ ਜਾ ਰਹੀ ਸੀ, ਉਸ ਦੇ ਵਿੱਚ MLA ਦੀ ਗੱਡੀ ਦੇ ਨਾਲ ਟੱਕਰ ਹੋਈ ਹੈ, ਜਿੱਥੇ ਕਿ ਦੋਨੇ ਗੱਡੀਆਂ ਨੂੰ ਨੁਕਸਾਨ ਹੋਇਆ ਹੈ। ਹਲਕੀ ਫੁਲਕੀਆਂ ਸੱਟਾਂ ਦੱਸਿਆ ਜਾ ਰਿਹਾ ਕਿ ਜਿਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਹੈ ਉਹਨਾਂ ਸਵਾਰੀਆਂ ਦੇ ਲੱਗੀਆਂ ਨੇ, ਤੇ ਨਾਲ ਦੀ ਨਾਲ ਨਜ਼ਦੀਕ ਦੇ ਲੋਕਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ MLA ਡਾਕਟਰ ਚਰਨਜੀਤ ਚੰਨੀ ਦਾ ਡਰਾਈਵਰ ਜੋ ਕਿ ਤੇਜ਼ ਰਫ਼ਤਾਰ ਦੇ ਨਾਲ ਗੱਡੀ ਕ੍ਰਾਸ ਕਰਨ ਲੱਗਿਆ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ।
ਸਰ ਠੀਕ ਹੋ? ਗੱਡੀ ਲਿਆ ਬੜਾ ਦੱਸ ਦਿਓ ਕਿਵੇਂ ਹਾਦਸਾ ਹੋਇਆ।
ਕੋਈ ਕਹਿੰਦਾ ਹਫਤਾ ਚਲੋ ਚਲਾਇਆ ਚਲੋ ਓ ਯਾਰ ਰਾਜਾ ਕੋਈ ਵਹੀਕਲ ਹੈਗਾ ਕਿ ਨਹੀਂ ਹੈਗਾ ਦੱਸੋ।
ਚਲੋ ਚਲੋ। इतनी फास्ट चला रहे थे, अगर इनको कुछ हो जाता तो
ਆ ਹੈਗਾ ਲੋਕਲ ਹਸਪੀਟਲ ਚਮਕੌਰ।
ਗੌਰ ਕਰੋ।
अगर इनको कुछ हो जाता तो इतना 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 रनिंग रोड है ये, ठीक है, और यहाँ पे इतने इतने ट्रैफिक होते हैं, तो ये इतनी रैश ड्राइविंग कैसे कर रहे थे?
हाँ जी मैम, क्या क्या बात हुई है जी?
अगर इनको कुछ हो जाता तो।
कौन थे ये जो गाड़ी में चला रहे थे?
ये बोल रहे कोई MLA है, I don't know ये कौन है। बट इनको इनको कुछ हम नहीं थे, मेरे मम्मी थे, हम तो दूसरी गाड़ी में आए हैं अभी जैसे घर से नि- ये यहाँ पे माने माजरे में घर है हमारा।
ਆਏ ਚੱਲੀ। आप सभी ठीक है? आप ठीक आप ठीक हो? कहाँ से आ रहे थे आप? कहाँ से आ रहे थे?
गाड़ी देखो आप, और अभी सी his face, उनको कोई फर्क नहीं पड़ रहा है, कह रहा हॉस्पिटल ले जाओ। अगर इनको कुछ हो जाता तो।
ਚਲ ਆ ਜਾ। ਹਾਂਜੀ, ਗੱਡੀ ਤੁਸੀਂ ਲਾਉਂਦੇ?
आप कौन चला रहा था?
ਮੇਰਾ ਭਾਈ
ਮੈਡਮ ਲੈ ਲਓ, ਪਹਿਲਾਂ ਦੇਖ ਤਾਂ ਲਓ।
देखो ਤੇਰੀ ਮਾਰ
ਤੁਸੀਂ ਮੇਰੇ ਘਰ ਦੇ ਮਗਰ ਪੈ ਗਈ, ਕਮਾਲ ਦੀ ਗੱਲ ਹੈ।
ਇਹ ਇਹ ਮੈਨੂੰ ਕਹਿੰਦੇ ਮੈਂ ਚਲਾਉਂਦਾ ਗੱਡੀ, ਮੈਂ ਮੈਂ ਚਲਾਉਂਦਾ।
ਤੁਹਾਡੇ ਤੁਸੀਂ ਨਹੀਂ ਚਲਾ ਰਹੇ।
ਇਹ ਹਾਦਸੇ ਨੂੰ ਲੈ ਕੇ ਲੋਕਾਂ ਵੱਲੋਂ ਵੀ ਸਵਾਲ ਖੜ੍ਹੇ ਕੀਤੇ ਨੇ ਕਿ ਇਸ ਰੋਡ ਦੇ ਉੱਤੇ ਰੋਜ਼ਾਨਾ ਹੀ ਕੋਈ ਨਾ ਕੋਈ ਹਾਦਸਾ ਵਾਪਰਦਾ ਹੈ, ਜਿਸ ਤੋਂ ਬਾਅਦ ਕੋਈ ਨਾ ਕੋਈ ਜਾਨੀ ਨੁਕਸਾਨ ਵੀ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ। ਇਸ ਰੋਡ ਦੇ ਉੱਤੇ ਜਾਂ ਤਾਂ ਟ੍ਰੈਫਿਕ ਲਾਈਟਾਂ ਜਾਂ ਫਿਰ ਕਿਤੇ ਨਾ ਕਿਤੇ ਜੋ ਗੇਟ, ਮੇਨ ਗੇਟ ਹੈ ਚਮਕੌਰ ਸਾਹਿਬ ਦਾ ਬਣਾਇਆ ਜਾ ਰਿਹਾ, ਉਸ ਦੀ ਰਿਪੇਅਰ ਦਾ ਕੰਮ, ਮੁਰੰਮਤ ਜੋ ਨਿਆ ਬਣਾਇਆ ਜਾ ਰਿਹਾ ਉਸ ਦਾ ਕੰਮ ਬਹੁਤ ਢਿੱਲੇ ਅਵਸਥੇ 'ਚ ਪਾਇਆ ਹੋਇਆ, ਜਿਸ ਕਾਰਨ ਲੋਕਾਂ ਨੂੰ ਘੁੰਮ ਕੇ ਜਾਣਾ ਪੈਂਦਾ, ਜਿਸ ਕਾਰਨ ਇਹ ਹਾਦਸੇ ਦੇ ਕਾਰਨ ਬਣਦੇ ਨੇ। ਤਾਂ ਇਸ ਨੂੰ ਲੈ ਕੇ ਦੱਸ ਦਿੰਦੇ ਹਾਂ ਡਾਕਟਰ ਚਰਨਜੀਤ ਚੰਨੀ ਜੋ ਕਿ ਬੀਤੇ ਦਿਨਾਂ ਚਰਚਾ ਦੇ ਵਿੱਚ ਆਇਆ ਹੋਇਆ, ਜਦੋਂ ਖਰੜ ਲੱਗੇ ਹੋਏ ਧਰਨੇ ਦੇ ਵਿੱਚ ਡਾਕਟਰ ਚਰਨਜੀਤ ਚੰਨੀ ਵੱਲੋਂ ਇਹ ਗੱਲ ਆਖ ਦਿੱਤੀ ਸੀ ਕਿ ਦਸ ਪਾਸ ਕਲਾਸ ਲੋਕਾਂ ਦੇ ਮੈਂ ਸਵਾਲ ਦੇਣ ਵਾਜਿਬ ਨਹੀਂ ਸਮਝਦਾ। ਤੇ ਇਸ ਨੂੰ ਲੈ ਕੇ ਕਾਫੀ ਟਰੋਲ ਹੋਇਆ, ਕਾਫੀ ਵੱਖ-ਵੱਖ ਪਾਰਟੀਆਂ ਵੱਲੋਂ ਸਵਾਲ ਖੜ੍ਹੇ ਕੀਤੇ ਗਏ ਕਿ MLA ਦੀ ਇਹ ਭਾਸ਼ਾ ਕਿਤੇ ਨਾ ਕਿਤੇ ਬਹੁਤ ਭੱਦੀ ਸ਼ਬਦਾਵਲੀ ਹੈ, ਜਿਸ ਨੂੰ ਲੈ ਕੇ ਲੋਕਾਂ ਨੇ ਕਾਫੀ ਜਿਹੜਾ ਆ ਵੱਖ-ਵੱਖ ਤਰ੍ਹਾਂ ਦੇ ਕਮੈਂਟ ਕੀਤੇ ਗਏ। ਇਸ ਮੌਕੇ ਨਜ਼ਦੀਕ ਦੇ ਲੋਕਾਂ ਵੱਲੋਂ ਤੇ ਨਾਲ ਦੀ ਨਾਲ ਜਿਸ ਦੇ ਨਾਲ ਹਾਦਸਾ ਵਾਪਰਿਆ ਉਹਨਾਂ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਬਾਪੂ ਜੀ, ਗੱਡੀ ਕਿਹਨਾਂ ਦੀ ਦੇਤੀ? MLA ਦੀ?
MLA ਤੇ।
ਤੇ ਕਿੱਧਰੋਂ ਆ ਰਹੇ ਸੀ MLA ਸਾਹਿਬ?
ਇਹ ਪਾਰ ਤੋਂ ਆਇਆ ਜੀ।
ਅੱਛਾ, ਨਹਿਰ ਦੇ ਪਾਰ ਤੋਂ ਆ ਰਹੇ ਸੀ ਤੇ ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ?
ਪਾਰ ਤੋਂ। ਮੈਂ ਮੇਰਾ ਕੈਮਰਾ ਦੱਸ ਦਿੰਦਾ।
ਅੱਛਾ, ਤੁਸੀਂ ਕਿਆ ਕਿੱਥੇ ਕਿੱਥੇ ਲੱਗੇ ਵੇ ਜੀ?
ਆ ਮੈਂ ਗੜੀ ਇਹ ਆ ਬਾਬਾ ਬੀਬੀ ਅਮਰ ਸ਼ਰਨ ਕੌਰ ਦੇ।
ਅੱਛਾ, ਇੱਥੇ ਤੁਸੀਂ ਦੇਖਿਆ ਕਿ MLA ਸਾਹਿਬ ਦੀ ਗੱਡੀ ਬਹੁਤ ਤੇਜ਼ ਸੀ?
ਤੇ ਸਾਰੀ ਪਬਲਿਕ ਨੇ ਦੇਖੀ ਹੈ ਜੀ।
ਸਾਰੀ ਪਬਲਿਕ ਨੇ ਦੇਖੀ? ਠੀਕ ਹੈ, ਬਹੁਤ।
ਹਾਂ, ਉਹ ਵਿਚਾਰੇ ਰੁਕ ਗਏ, ਰੁਕ ਗਏ ਉਹ।
ਅੱਛਾ, ਜਾਨੀ ਸੱਟ ਫੇਟ ਤੋਂ ਨੁਕਸਾਨ ਤੋਂ ਬਚਾਓ ਹੈ।
ਸੱਟ ਤੇ ਬੀਬੀ ਦੇ ਸੱਟ ਜਾਣਾ।
ਹੱਥ ਦੀ ਸੱਟ ਲੱਗੀ ਹੈ?
ਇਹ ਇਹ ਗੱਡੀ ਵਾਲੇ ਮੇਰੇ ਖਿਆਲ ਹਸਪੀਟਲ ਨੂੰ ਗਏ ਜੀ।
ਹਸਪੀਟਲ ਹੋ ਗਏ ਕੀਤੀ ਪਹਿਲਾਂ।
ਹਾਂਜੀ।
ਹਾਂਜੀ ਸਰ ਜੀ।
ਹਾਂਜੀ, ਇਹ ਨਾ ਜਦੋਂ ਐਕਸੀਡੈਂਟ ਹੋਇਆ, ਇਹ ਉਸ ਬੀਬੀ ਦੀ ਫੈਮਿਲੀ ਆਈ, ਇੱਕ ਉਹਨਾਂ ਵਿੱਚੋਂ ਲੇਡੀਜ਼ ਆਈ ਬੀਬੀ ਦੀ, ਪਤਾ ਨਹੀਂ ਬੇਟੀ ਸੀ, ਪਤਾ ਨਹੀਂ ਨੂੰਹ ਸੀ, ਤੇ ਉਹਨੇ ਦੱਸਿਆ, ਕਹਿੰਦੀ ਚੱਕਣ ਦੇ ਮੈਂ ਆਪਣੀ ਮਾਤਾ ਨੂੰ ਚੱਕਣ ਲੱਗੀ ਤੇ MLA ਦੇ ਨਾਲ ਦੇ ਬੰਦੇ ਬਦਤਮੀਜ਼ੀ ਕੀਤੀ ਹੈ ਮੇਰੇ ਨਾਲ ਉਰੇ ਉਹਨਾਂ ਨੇ, ਵੀ ਸਹਾਰਾ ਦਾ ਕੀ ਲਾਉਣਾ ਹੈ ਸਮਾਂ ਤੇ ਉਲਟਾ ਪੁਲਟਾ ਉਸ ਐਕਸੀਡੈਂਟ ਕਰਕੇ ਇਹ MLA ਉਹਨੂੰ ਗਲਤ ਬੋਲ ਕੇ ਗਿਆ ਉਸ ਬੀਬੀ ਨੂੰ, ਉਹਦੇ ਜਿਹੜੀ ਆਪਣੀ ਫੈਮਿਲੀ ਨੂੰ ਚੱਕਣ ਆਈ ਸੀਗੀ। ਹਾਂਜੀ ਹਾਂ, ਬਾਕੀ ਤੁਸੀਂ ਆਹ ਆਹ ਦੇਖੋ, ਆਹ ਦੇ ਦਿਖਾ ਦੂੰਗਾ ਉਹ ਉਹ ਸਿਵਲ ਹਸਪੀਟਲ ਦੇ ਉਹ ਤਾਂ ਸਰਕਾਰੀ ਆਪਣੇ ਚ- ਚਮਕੌਰ ਸਾਹਿਬ ਨੇ ਐਡਮਿਟ।
ਤੇ ਹੁਣ ਕਿੱਥੇ ਨੇ ਜੀ? ਹੁਣ ਕਿੱਥੇ ਨੇ ਜੀ ਉਹ ਪਰਿਵਾਰ, ਕਿੱਥੇ ਨੇ ਜੀ ਉਹ?
ਤੇ ਹੁਣ ਉਹਦੇ ਆਲੇ ਦੁਆਲੇ MLA ਨੇ ਕੀ ਕੀਤਾ, ਅੱਠ ਦਸ ਬੰਦੇ ਭੇਜਤੇ ਵੀ ਛੇਤੀ ਜਾ ਕੇ ਕਵਰ ਕਰ ਲਓ ਜੀ, ਕੋਈ ਇਹਨਾਂ ਦੀ ਖਬਰ ਨਾ ਲੈ ਲਵੇ, ਵੀ ਕੋਈ ਨਿਊਜ਼ ਵਾਲਾ ਨਾ ਇਹਨਾਂ ਦੀ ਕੋਈ ਫੋਟੋ ਖਿੱਚ ਲਵੇ। ਉਰੇ ਤਾਂ ਪਹਿਲਾਂ ਹੀ ਸਾਰੇ ਕੁਝ ਕੈਪਚਰ ਹੋ ਗਿਆ, ਉੱਥੇ ਜਾਣ ਦੀ ਕਿਸੇ ਨੂੰ ਕੀ ਲੋੜ ਆ? ਅੱਠ ਦਸ ਬੰਦੇ ਹੁਣ ਉਸ ਬੀਬੀ ਦੇ ਆਲੇ ਦੁਆਲੇ ਫਿਰਦੇ ਨੇ। ਜਦੋਂ ਚੱਕਣੇ ਦੀ ਲੋੜ ਸੀ ਨਾ ਤਾਂ ਉਹ ਬੰਦਿਆਂ ਚੋਂ ਕੋਈ ਆਇਆ ਹੈ ਬੀਬੀ ਨੂੰ ਚੱਕਣ, ਹੈਨਾ। ਹੁਣ ਹਸਪਤਾਲ 'ਚ MLA ਦੇ ਆਲੇ ਦੁਆਲੇ ਉੱਤੇ ਜਿਹਦੇ ਆ ਗਏ ਵੀ ਬਸ ਕੋਈ ਪਰਚਾ ਨਾ ਜੀ ਕਰਵਾ ਦੇਵੇ, ਅਸੀਂ ਆਪਣਾ ਦੇਖਦੇ ਵੀ ਕੀ ਹੁੰਦਾ।
ਬਹੁਤ ਧੰਨਵਾਦ ਜੀ।
ਤੁਹਾਨੂੰ ਐਕਸੀਡੈਂਟ ਕਦੇ ਵੀ ਮਿੱਥ ਕੇ ਨਹੀਂ ਕੀਤੇ ਜਾਂਦੇ, ਕੱਲ ਨੂੰ ਆਪਣਾ ਵੀ ਹੋ ਸਕਦਾ, ਆਪਾਂ ਤੋਂ ਵੀ ਕਿਸੇ ਦਾ ਹੋ ਸਕਦਾ ਹੈ। ਆਪਣਾ ਫਰਜ਼ ਬਣਦਾ ਹੈ ਵੀ ਜੇ ਚਲੋ ਕਿਸੇ ਦਾ ਆਪਣੀ ਐਜੀ ਘਟਨਾ ਵਾਪਰ ਗਈ ਆਪਾਂ ਤੋਂ, ਤਾਂ ਆਪਾਂ ਉਸ ਪੇਸ਼ੈਂਟ ਨੂੰ ਚੱਕ ਕੇ ਆਪਾਂ ਆਪਣਾ ਸਿਵਲ ਹਸਪੀਟਲ ਲੈ ਕੇ ਜਾਈਏ। ਆਪਾਂ ਕੋਈ ਚੋਰ ਤਾਂ ਨਹੀਂ ਹੈਗੇ, ਹੈਨਾ। ਇਸ MLA ਨੇ ਕੀ ਕੀਤਾ, ਅਹ ਜਦੋਂ ਐਕਸੀਡੈਂਟ ਹੋਇਆ ਨਾਲੇ ਉਹ ਫੈਮਿਲੀ ਨੂੰ ਬੋਲਿਆ, ਬੋਲ ਕੇ ਦੂਜਿਆਂ ਨੂੰ ਕਿਸੇ ਨੂੰ ਕਹਿੰਦਾ ਵੀ ਕਾਰਵਾਈ ਹੋ ਗਈ ਇਹਨਾਂ ਤੇ, ਆਪ ਗੱਡੀ ਦਵਾਂ ਦਮ ਮੰਗਾ ਕੇ ਦੂਜੀ ਗੱਡੀ ਚਲੇ ਗਿਆ। ਉਸ ਬੀਬੀ ਨੇ ਕਾਫੀ ਸੱਟਾਂ ਨੇ, ਉਸ ਬੀਬੀ ਨੂੰ ਨਾਲ ਨਹੀਂ ਲੈ ਕੇ ਗਿਆ। ਇਹਦਾ ਹੱਕ ਬਣਦਾ ਸੀਗਾ ਵੀ ਇੱਕ ਤਾਂ ਤੈਨੂੰ ਇਸ ਬੰਦੇ ਨੇ ਜਿਹਦਾ ਐਕਸੀਡੈਂਟ ਹੋਇਆ ਵੋਟਾਂ ਪਾਈਆਂ, MLA ਬਣਾਇਆ, ਉਹੀ MLA ਐਕਸੀਡੈਂਟ ਕਰਕੇ ਲੋਕਾਂ ਦਾ ਉੱਥੇ ਸੜਕੇ ਰੋਡ ਤੇ ਉਹ ਭੱਜ ਰਿਹਾ, ਉਹਨੂੰ ਨਾਲ ਨਹੀਂ ਲੈ ਕੇ ਜਾ। ਕੀ ਗੱਲ, MLA ਦਾ ਫਰਜ਼ ਨਹੀਂ ਸੀ ਬਣਦਾ ਵੀ ਤੂੰ ਇਹਨਾਂ ਨੂੰ ਚੱਕ ਕਹਿ ਦੇ ਜੀ ਕੋਈ ਗੱਲ ਨਹੀਂ, ਆਪਾਂ ਤੋਂ ਗਲਤੀ ਹੋ ਗਈ ਵੀ ਮੈਂ ਤੁਹਾਨੂੰ ਇਲਾਜ ਕਰਵਾਉਣਾ, ਚਲੋ ਚੱਲੀਏ ਆਪਾਂ। ਚੱਕ ਕੇ ਵੀ ਨਹੀਂ ਲੈ ਕੇ ਗਿਆ। ਉਸ ਬੀਬੀ ਦਾ ਦੂਆ ਬੇਟਾ ਆਇਆ, ਦੂਜੇ ਬੇਟੇ ਨੇ ਚੱਕ ਕੇ ਸਿਵਲ ਹਸਪੀਟਲ ਲੈ ਕੇ ਗਿਆ। ਇੱਕ ਬੇਟਾ ਉਹਦਾ ਨਾਲ ਸੀ, ਉਹਦੇ ਵੀ ਥੋੜੀ ਜਿਹੀ ਲੱਗੀਆਂ ਨੇ ਗੁੱਝੀਆਂ। ਇਹ MLA ਉਸ ਬੀਬੀ ਨੂੰ ਐਕਸੀਡੈਂਟ ਕਰਕੇ ਚੱਕਣੇ ਦੀ ਬਜਾਏ ਆਪਣਾ ਦੂਜੀ ਗੱਡੀ ਲੈ ਕੇ ਲੰਘ ਗਿਆ, ਉਹਨਾਂ ਦੀ ਕੋਈ ਮਤਲਬ ਨਹੀਂ ਹੈ।
ਇੱਥੇ ਲੋਕਾਂ ਦਾ ਇਹ ਵੀ ਕਹਿਣਾ ਹੈ ਵੀ ਕਾਫੀ ਗੱਡੀ ਤੇਜ਼ ਸੀ, ਉਹ ਹੂਟਰ ਛੱਡਿਆ ਹੋਇਆ ਸੀ, ਬਿਨਾਂ ਦੇਖੇ ਹੋਏ ਚਰਸਤਾ ਕ੍ਰਾਸ ਕਰ ਰਹੇ ਸਨ।
ਉਹ ਤੇਜ਼ ਤਾਂ ਸੀਗੇ ਜੀ, ਕੱਲ ਇੱਕ ਇਹਨਾਂ ਦਾ ਪ੍ਰੋਗਰਾਮ ਕੈਂਸਲ ਹੋਇਆ ਉਰੇ, ਕਹਿੰਦੇ ਜੀ ਓਐਸਡੀ ਨੇ ਆਉਣਾ, ਬੜਾ ਤਕੜਾ ਪ੍ਰੋਗਰਾਮ ਸੀ, ਸੌ ਪਿੰਡਾਂ ਨੂੰ ਇਕੱਠ ਲਾਇਆ ਪਿਆ ਸੀ, ਇਹਨਾਂ ਨੇ ਟੈਂਟ ਟੁੰਟ ਲੱਗੇ ਹੋਏ ਸੀਗੇ। ਉਹ ਪ੍ਰੋਗਰਾਮ ਕੈਂਸਲ ਹੋ ਗਿਆ। ਕੈਂਸਲ ਹੋਇਆ ਨਹੀਂ, ਜੋ ਕਿਰਾਇਆ ਹੈ ਨੌਜਵਾਨ ਦੇ ਆਲੇ ਦੁਆਲੇ ਪਿੰਡਾਂ ਨੇ, ਹਨਾ, ਉਹ ਕੈਂਸਲ ਹੋਇਆ। ਉਸ ਕਰਕੇ ਅੱਜ ਇਹਨਾਂ ਨੇ ਫਿਰ ਲੋਕਾਂ ਨੂੰ ਕੱਲ ਦਾ ਰੱਖਦਾ ਸੀਗਾ ਵੀ ਹੁਣ ਕੁਛ ਤਾਂ ਪ੍ਰੋਗਰਾਮ ਰੱਖੀ ਵੀ ਸਾਡੀ ਇਨਸਲਟ ਨਾ ਹੋਵੇ। ਉਹ ਪ੍ਰੋਗਰਾਮ ਦੇ ਤਹਿਤ ਇੰਨੇ ਡਰੇ ਹੋਏ ਨੇ ਇਹ ਵੀ ਕਿਤੇ ਕੈਂਸਲ ਨਾ ਹੋ ਜਾਵੇ, ਉਹਦੇ ਕਰਕੇ ਬਹੁਤ ਉੱਧਰ ਉੱਧਰ ਭੱਜ ਰਹੇ ਨੇ ਇਹ ਬਹੁਤ ਜ਼ਿਆਦਾ।
ਭੱਜ ਨੱਠ।
ਹਾਂਜੀ, ਧੰਨਵਾਦ।
ਬਹੁਤ ਧੰਨਵਾਦ ਜੀ।